ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੇਰੇ ਡੈਡੀ ਕੱਢਦੇ ਆ ਅਚਾਰ, ਤੇ ਹੁਣ ਆਪਾਂ ਉਹਨਾਂ ਤੋਂ ਪੁੱਛਾਂਗੇ ਲੈ ਵੀ ਜਿਹੜਾ ਆਪਣਾ ਅਚਾਰ ਦਾ ਡਰਾਈ ਮੈਟਰ ਹੁੰਦਾ ਗਾ, ਉਹ ਕਿਵੇਂ ਕੱਢੀਦਾ ਹੁੰਦਾ ਆਪਣੇ ਆਪ, ਮਤਲਬ ਆਪਾਂ ਕਿਵੇਂ ਕੱਢ ਸਕਦੇ ਹਾਂ। ਚਲੋ ਆਪਾਂ ਡੈਡੀ ਕੋਲ ਚੱਲਦੇ ਹਾਂ। ਤੇ ਮਤਲਬ ਜਿਹੜਾ ਆਪਣਾ ਡਰਾਈ ਮੈਟਰ ਜਿਹੜਾ ਆਪਾਂ ਖੁਦ ਤੋਂ ਕੱਢ ਸਕਦੇ ਹਾਂ, ਉਹ ਆਪਾਂ ਕਿਵੇਂ ਕੱਢੀਏ, ਤੇ ਬਸ ਐਦਾਂ ਦਾ ਹੀ ਆਪਾਂ ਅੱਜ ਡੈਡੀ ਤੋਂ ਪੁੱਛਣਾ ਗਾ। ਪਾਪਾ।
ਹਾਂ ਪੁੱਤ।
ਆ ਜਿਹੜਾ ਆਪਾਂ ਉਹਦਾ ਡਰਾਈ ਮੈਟਰ ਕੱਢਦੇ ਹੁੰਦੇ ਆਪਣੇ ਸੈਲਜ ਦਾ, ਉਹ ਆਪਾਂ ਖੁਦ ਤੋਂ ਕਿਵੇਂ ਕੱਢ ਸਕਦੇ ਹਾਂ?
ਖੁਦ ਦਾ ਪੁੱਤ?
ਹਾਂ।
ਅੱਜ ਤਾਂ ਗਰਮੀ ਬਾਹਲੀ ਹੋਈ ਪਈ ਆ, ਹਨਾ?
ਬਾਹਲੀ ਹੋਈ ਪਈ ਆ।
ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਹੱਥ ਜੋੜ ਕੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਵੀ ਬਾਈਆਂ ਨੇ ਅਚਾਰ ਪਾਇਆ ਹੋਇਆ ਘਰੇ, ਆਪਾਂ ਇੱਕ ਤਕਨੀਕ ਦੱਸਦੇ ਆ ਤੁਹਾਨੂੰ, ਜਿਹੜੀ ਕਿ ਆਪਾਂ ਆਪਦੇ ਅਚਾਰ ਦਾ ਘਰੇ ਖੁਦ ਡਰਾਈ ਮੈਟਰ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ। ਲੈ ਵੀ ਘਰੇ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਲੈ ਵੀ ਆਪਣੇ ਅਚਾਰ ਦੇ ਵਿੱਚ ਡਰਾਈ ਮੈਟਰ ਸਹੀ ਹੈ ਜਾਂ ਲੈ ਵੀ ਸਹੀ ਨਹੀਂ ਹੈ। ਲੈ ਵੀ ਆਪਾਂ ਕੀ ਕਰਨਾ, ਇਦਾਂ ਅਚਾਰ ਨਾ ਆਪਣੇ ਘਰੋਂ, ਜਿਵੇਂ ਅਚਾਰ ਹੁੰਦਾ ਆਪਣਾ, ਅਚਾਰ ਚੱਕ ਲੈਣਾ। ਜਿਵੇਂ ਹੁਣ ਆਪਾਂ ਆਹ ਅਚਾਰ ਚੱਕ ਲਿਆ, ਐਂ ਆਪਣਾ ਅਚਾਰ ਲੈ ਲੈਣਾ, ਇਹਨੂੰ ਇਸ ਹੱਥ ਤੇ ਰੱਖ ਕੇ 2 ਸਕਿੰਟਾਂ ਲਈ ਐਂ ਦੱਬ ਲੈਣਾ। ਆਹ ਦੇਖੋ, ਇਹ ਫੁੱਟ ਗਿਆ ਨਾ। ਜੇ ਤਾਂ ਇਹ ਲੱਡੂ ਜਿਹੜਾ ਆਪਾਂ ਐਂ ਲੱਡੂ ਵੱਟਾਂਗੇ, ਜੇ ਤਾਂ ਇਹ ਫੁੱਟ ਗਿਆ, ਇਹ ਆਹ ਦੇਖੋ ਫੁੱਟ ਗਿਆ, ਇਹਨੂੰ ਐਂ ਦੱਬ ਲੈਣਾ, ਐਂ ਦੱਬ ਕੇ ਜੇ ਤਾਂ ਇਹ ਫੁੱਟ ਗਿਆ ਤਾਂ ਤੁਹਾਡੇ ਅਚਾਰ ਦਾ ਡਰਾਈ ਮੈਟਰ ਬਿਲਕੁਲ ਜਮਾਂ ਸਹੀ ਆ। ਜੇ ਇਹਦਾ ਪਿੰਨਾ ਬਣਿਆ ਬਣਾਇਆ ਰਹਿ ਗਿਆ, ਲੈ ਵੀ ਐਂ ਪਿੰਨਾ ਜਿਹੜਾ ਉਹ ਐਂ ਰਹਿ ਗਿਆ ਇਸ ਤਰੀਕੇ ਨਾਲ ਹੀ, ਜੇ ਪਿੰਨੇ ਦਾ ਪਿੰਨਾ ਨਹੀਂ ਫੁੱਟਿਆ ਉਹ, ਜਿਵੇਂ ਹੁਣ ਇਹ ਆਹ ਦੇਖੋ, ਫੁੱਟ ਗਿਆ ਨਾ ਪੁੱਤ, ਹਨਾ?
ਹਾਂਜੀ, ਹਾਂ।
ਜੇ ਇਹਦਾ ਪਿੰਨਾ ਨਹੀਂ ਫੁੱਟਦਾ ਤਾਂ ਤੁਹਾਡੇ ਡਰਾਈ ਮੈਟਰ ਦੇ ਵਿੱਚ ਜਿਹੜੀ ਨਮੀ, ਅਚਾਰ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਗਈ, ਤਾਂ ਉਹਨੂੰ ਹਵਾ ਲਵਾ ਕੇ ਪਾਉਣ ਦੀ ਕੋਸ਼ਿਸ਼ ਕਰੋ, ਉਹਨੂੰ ਉਸ ਤਰੀਕੇ ਨਾਲ ਨਾ ਪਾਓ। ਤੇ ਜਿਵੇਂ ਹੁਣ ਆਪਣਾ ਅਚਾਰ ਆ, ਦੇਖੋ ਇਹਦਾ ਡਰਾਈ, ਆਹ ਦੇਖੋ, ਇਹਦਾ ਡਰਾਈ ਮੈਟਰ ਬਿਲਕੁਲ ਆਪਣਾ 30 ਤੋਂ 32 ਆ, 30 ਦੇ ਲਵੇ ਆ ਇਹ।
30 ਤੇ 32 ਦੇ ਵਿੱਚ ਜਮਾਂ ਸਹੀ ਹੁੰਦਾ ਗਾ।
ਹਾਂ, ਆਹ ਦੇਖੋ, ਇਹ ਆਹ ਫੁੱਟ ਗਿਆ। ਤੇ ਜਿਹੜੇ ਅਚਾਰ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੋਊ, ਤੁਸੀਂ ਘਰੇ ਚੈੱਕ ਕਰਕੇ ਦੇਖ ਲਿਓ, ਉਹਨੇ ਪਿੰਨੇ ਨੇ ਫੁੱਟਣਾ ਨਹੀਂ, ਤਾਂ ਇਹਦਾ ਮਤਲਬ ਉਹਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਆ, ਠੀਕ ਹੈ। ਤੇ ਆਪਣੇ ਅਚਾਰ ਦਾ ਡਰਾਈ ਮੈਟਰ ਚੈੱਕ ਕਰੋ ਤੇ ਕਮੈਂਟ ਕਰਕੇ ਦੱਸਿਓ, ਤੇ ਫਿਰ ਤੁਹਾਨੂੰ ਦੱਸਾਂਗੇ ਕਿੰਨਾ। ਹੁਣ ਆਪਣੇ ਜਿਹੜਾ ਲੱਡੂ ਫੁੱਟ ਜਾਂਦਾ ਉਹਦਾ 25 ਤੋਂ 28 ਤੋਂ ਲੈ ਕੇ ਇਹਦਾ ਹੁਣ ਆਪਣਾ ਜਿਹੜਾ ਆਪਣੇ ਅਚਾਰ ਦਾ ਡਰਾਈ ਮੈਟਰ ਇਹ 30 ਤੱਕ ਆ। ਤੇ ਤੁਸੀਂ ਆਪਣਾ ਘਰੇ ਚੈੱਕ ਕਰ ਸਕਦੇ ਹੋ ਡਰਾਈ ਮੈਟਰ ਲੈ ਵੀ ਕਿੰਨਾ। ਜੇ ਪਿੰਨਾ ਨਹੀਂ ਫੁੱਟਦਾ ਤਾਂ ਹਵਾ ਲਵਾ ਕੇ ਪਾਓ ਉਹਨੂੰ ਤੇ ਡਰਾਈ ਮੈਟਰ ਸੈੱਟ ਕਰਕੇ ਪਾਓ, ਤੁਹਾਡਾ 2-2 ਲੀਟਰ ਦੁੱਧ ਹੋਰ ਵੱਧ ਜੂਗਾ। ਧੰਨਵਾਦ ਸਾਰਿਆਂ ਨੂੰ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਨੂੰ।